ਦਾ ਮਾਨ ਸਨਮਾਨ ਆਦਰ ਸਤਿਕਾਰ। ਰਾਮਪੁਰਾ ਫੂਲ ਦੀ ਧਰਤੀ ਤੋਂ ਹਲਕੇ ਦੀ ਨੁਮਾਇੰਦਗੀ ਕਰ ਰਹੇ ਸਨਮਾਨ ਤੇ ਸਤਿਕਾਰਯੋਗ ਸਰਦਾਰ ਬਲਕਾਰ ਸਿੰਘ ਜੀ ਸਿੱਧੂ ਸਾਹਿਬ, ਇਲਾਕੇ ਦੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰਾਂ ਦੇ ਸ਼ਹੀਦੀ ਜੀਵਨ ਦੇ ਵਿੱਚੋਂ ਇੱਕ ਕਾਵਿ ਰਚਨਾ ਢਾਡੀ ਜਥਾ ਬੇਨਤੀ
ਹੈ ਹੋਰ ਵੀ ਹੌਲੀ ਹੌਲੀ ਕਰਕੇ, ਕੋਈ ਨਹੀਂ ਕੋਈ ਨਹੀਂ।
ਨੇ। ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਸ੍ਰੀ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਦਾ ਵੱਡਾ ਉਪਰਾਲਾ, ਇਲਾਕੇ ਦੀਆਂ ਸੰਗਤਾਂ, ਵੱਡਾ ਸੰਗਤਾਂ ਦਾ ਠਾਠਾ ਮਾਰਦਾ ਇਕੱਠ, ਉਤਸ਼ਾਹ, ਪ੍ਰੇਮ। ਸੋ ਆਓ ਢਾਡੀ ਜਥਾ ਸੰਗਤਾਂ ਦੇ ਚਰਨਾਂ ਦੇ ਵਿੱਚ ਇੱਕ ਦੋ ਬੰਦ ਬੋਲਣ ਜਾ ਰਿਹਾ। ਆਓ।
ਆਪ ਚੁਣਾ ਦੇਵੇਂ
ਨੀਵੇਂ ਕਰਤਾ ਬਲ ਹੀਰੇ, ਨੀਵੇਂ ਕਰਤਾ
ਕਚਹਿਰੀ ਜਾ ਕੇ
ਔਰੰਗੇ ਜ਼ਾਲਮ ਨੇ
ਆਖਿਆ ਅਦਬ ਸੀਸ ਝੁਕਾ ਕੇ, ਮੇਰਾ ਦਿਲ ਚਾਹੁੰਦਾ ਹੈ ਤੁਹਾਡੇ ਰੱਜ ਕੇ ਦਰਸ਼ਨ ਪਾਵਾਂ।
ਇਸਲਾਮ ਕਬੂਲ ਲਵੋ। ਪੰਡਤਾਂ ਦਾ ਲਿਖਿਆ ਪਰਚਾ ਫੇਰ ਸਤਾਇਆ। ਕਬੂਲ ਲਵੋ, ਤੁਹਾਨੂੰ ਹਿੰਦ ਦੇ ਪੀਰ ਬਣਾਵਾਂ। ਇਸਲਾਮ ਕਬੂਲ ਲਵੋ, ਤੁਹਾਨੂੰ
ਹਿੰਦ ਦੇ ਪੀਰ ਬਣਾਵਾਂ।
ਇਹਨਾਂ ਵੱਲੋਂ ਬਹੁਤ ਆਸ਼ੀਰਵਾਦ ਸਤਿਕਾਰ ਘੱਲਿਆ ਗਿਆ। ਸੋ ਆਓ ਰਹਿੰਦੀਆਂ ਚੱਲ ਰਹੇ ਢਾਡੀ ਜਥਾ, ਇਸਲਾਮ ਕਬੂਲ ਲਵੋ, ਤੁਹਾਨੂੰ ਹਿੰਦ ਦੇ ਪੀਰ ਬਣਾਉਣਾ ਬੇਨਤੀ ਕਿਉਂ।
ਪਾਣੀ ਧੋਬਣ ਵਾਲਿਆਂ ਦੇ ਸਿਰ ਤਾਜ ਟਿਕਾ ਦੇ ਨੇ।
ਝੋਲੀਆਂ ਖਾਲੀ ਬਖਸ਼ੇ ਦਾਨ ਦਾਣਿਆਂ ਨੂੰ, ਤੇਰੇ ਦਰ ਤੋਂ ਮਿਲਦਾ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਦੇ, ਭਾਈ ਦਿਆਲਾ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਤੇ ਇਹ ਸਮਰਪਿਤ ਪ੍ਰੋਗਰਾਮ, ਜਿਹੜਾ ਕਿ ਤਖਤ ਸਾਹਿਬ ਦਮਦਮਾ ਸਾਹਿਬ ਤੋਂ ਚੱਲ ਕੇ ਕੋਟਸ਼ਮੀਰ, ਬਠਿੰਡਾ, ਭੁੱਚੋ ਮੰਡੀ ਹੁੰਦਾ ਹੋਇਆ ਸਾਡੇ ਰਾਮਪੁਰਾ ਫੂਲ ਵਿਧਾਨ ਸਭਾ ਹਲਕੇ ਚ ਆਇਆ। ਸਾਰੀ ਸੰਗਤ ਦਾ ਮੈਂ ਧੰਨਵਾਦ ਵੀ ਕਰਦਾ ਤੇ ਆਈ ਹੋਈ ਸਾਧ ਸੰਗਤ ਨੂੰ ਜੀ ਆਇਆਂ ਕਹਿੰਦਾ, ਜਿਹੜੀ ਨਗਰ ਕੀਰਤਨ ਨਾਲ ਆਈ ਹੈ। ਸਾਰੇ ਹਲਕੇ ਵੱਲੋਂ ਅਸੀਂ ਸਾਰੇ ਭਾਗਾਂ ਵਾਲੇ ਆ ਕਿ ਅੱਜ ਗੁਰੂ ਸਾਹਿਬ ਦੇ ਅਸੀਂ ਦਰਸ਼ਨ ਕੀਤੇ, ਦਰਸ਼ਨ ਦਿਦਾਰੇ ਕੀਤੇ ਸਾਰੀ ਸਾਧ ਸੰਗਤ ਨੇ। ਦੇਖੋ, ਇਹ ਸਾਡੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਜੋ ਕਿ ਹਿੰਦ ਦੀ ਚਾਦਰ, ਜਿਨ੍ਹਾਂ ਨੇ ਹਿੰਦੂਆਂ ਦੀ ਰੱਖਿਆ ਕਰਨ ਲਈ ਆਪਣਾ ਸੀਸ ਦਾਨ ਕੀਤਾ ਤੇ ਰੰਗਰੇਟੇ ਗੁਰੂ ਕੇ ਬੇਟੇ ਭਾਈ ਜੀਵਨ ਸਿੰਘ ਜੀ, ਜਿਨ੍ਹਾਂ ਨੇ ਇਹ ਸੀਸ ਬੜੇ ਸ਼ਰਧਾ ਦੇ ਨਾਲ ਤੇ ਬੜੀ ਦਲੇਰੀ ਦੇ ਨਾਲ ਸੀਸ ਨੂੰ ਅਨੰਦਪੁਰ ਸਾਹਿਬ ਪਹੁੰਚਾਇਆ। ਜੋ ਜਿਹੜੇ ਦਿਹਾੜੇ ਚੱਲ ਰਹੇ ਨੇ, ਜਿਹੜਾ ਕਿ ਨਗਰ ਕੀਰਤਨ ਇੱਥੋਂ ਚੱਲ ਕੇ ਅਨੰਦਪੁਰ ਸਾਹਿਬ ਉੱਥੇ ਪਵਿੱਤਰ ਧਰਤੀ ਤੇ ਪਹੁੰਚੇਗਾ। ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਸੀ, ਭਾਗਾਂ ਵਾਲੇ ਆ, ਵਡਭਾਗੇ ਆ ਜਿਹੜੇ ਅੱਜ ਅਸੀਂ ਗੁਰੂ ਸਾਹਿਬ ਦੇ ਦਰਸ਼ਨ ਕੀਤੇ। ਬਹੁਤ ਬਹੁਤ ਧੰਨਵਾਦ ਜੀ ਆਇਆਂ ਸਾਰੀ ਸਾਧ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।